ਸਵੇਰ ਦੇ 6 ਵਜੇ ਡਲ ਝੀਲ ਕੁਝ ਅਜਿਹੀ ਦਿਖਾਈ ਦਿੰਦੀ ਹੈ, ਬਿਲਕੁਲ ਸ਼ਾਂਤ, ਕੋਈ ਸ਼ਿਕਾਰਾ ਨਹੀਂ, ਕੋਈ ਲੋਕਲ ਕਿਸ਼ਤੀ ਨਹੀਂ, ਨਿੱਕੀ ਕਿਸ਼ਤੀ ਨਹੀਂ। ਪੰਛੀ ਜਿਹੜੇ ਹੈਗੇ ਆ ਆਪਦੇ ਆਪਦੇ ਜਿਹੜੇ ਹੈਗੇ ਆ ਭੋਜਨ ਖਾਣ ਵਿੱਚ, ਦਾਣਾ ਪਾਣੀ ਚੁਗਣ 'ਚ ਮਸਤ ਨੇ। ਤੇ ਲਾਈਟਾਂ ਹੌਲੀ ਹੌਲੀ ਬੰਦ ਹੋ ਰਹੀਆਂ, ਬੱਦਲ ਉਵੇਂ ਹੀ ਬਣੇ ਹੋਏ ਆ ਜਿਵੇਂ ਆਪਾਂ ਚੱਲੇ ਸੀ ਘਰੋਂ। ਬੱਦਲ ਕਹਿੰਦੇ ਵੀ ਭਾਈ ਅਸੀਂ ਤੁਹਾਡਾ ਸਾਥ ਨਹੀਂ ਛੱਡਣਾ। ਸੋ ਹਜੇ ਜਿਹੜੀ ਹੈਗੀ ਆ ਝੀਲ ਦੀ ਗਹਿਮਾ ਗਹਿਮੀ ਸ਼ੁਰੂ ਨਹੀਂ ਹੋਈ। 7-8 ਵਜੇ ਤਕਰੀਬਨ ਇਹ ਜਿਹੜਾ ਹੈਗਾ ਮਾਹੌਲ ਭਖਦਾ ਹੈ ਤੇ 9-10 ਵਜੇ ਪੂਰਾ ਜੋਬਨ ਤੇ ਆ ਜਾਂਦਾ ਹੈ। ਡਲ ਝੀਲ ਦੇ ਉੱਪਰ ਅਠਖੇਲੀਆਂ ਕਰਦੇ ਨੌਜਵਾਨ, ਕਸ਼ਮੀਰੀ ਨੌਜਵਾਨ ਰੇਸਾਂ ਲਾਉਂਦੇ ਆ ਇੱਕ ਦੂਜੇ ਨਾਲ, ਜ਼ੋਰ ਪਰਖੀ ਜਾਂਦੇ ਗੱਭਰੂ। ਇਹ ਕਿਸ਼ਤੀ ਜਿਹੜੀ ਹੈਗੀ ਆ ਉਹ ਸ਼ਿਕਾਰੇ ਤੇ ਲੋਕਲ ਕਿਸ਼ਤੀ ਨਾਲੋਂ ਵੀ ਛੋਟੀ ਹੈ। ਇਹਦੇ ਵਿੱਚ ਇਕੱਲਾ ਇੱਕ ਸਿੰਗਲ ਬੰਦਾ ਹੀ ਬਹਿੰਦਾ, ਇਹਨੂੰ ਕਨੋਇੰਗ ਵੀ ਕਹਿ ਦਿੰਦੇ ਆ। ਜਦੋਂ ਤੁਸੀਂ ਰਾਫਟਿੰਗ ਕਰਨ ਜਾਂਦੇ ਹੋ ਤਾਂ ਰਾਫਟਿੰਗ ਕਰਨ ਵੇਲੇ ਇਹ ਕਨੋਇੰਗ ਜਿਹੜੀ ਹੈਗੀ ਆ ਉੱਥੇ ਇਕੱਲੇ ਇਕੱਲੇ ਬਹਿ ਕੇ ਤੇਜ਼ ਲਹਿਰਾਂ ਦੇ ਨਾਲ ਟਕਰਾਉਂਦੇ ਹੋਏ ਉਹ ਅੱਗੇ ਨੂੰ ਵੱਧਦੇ ਆ। ਸੋ ਇਹ ਵੀ ਖੇਡ ਹੈ, ਰੋਮਾਂਚ ਹੈ ਇਹਦਾ ਵੀ। ਇਹ ਹੈ ਜੀ ਇਨਾਇਤ, कहाँ से हैं? ਬਨਿਹਾਲ। ਹਾਂਜੀ, ਬਨਿਹਾਲ ਉਹੀ ਥਾਂ ਜਿਹੜੀ, ठीक है इनायत भाई, शुक्रिया आपका चाय के लिए। ਉਹੀ ਬਨਿਹਾਲ ਜਿਹੜਾ ਆਪਾਂ ਜਦੋਂ ਉਧਮਪੁਰ ਤੋਂ ਹੋ ਕੇ ਆਉਂਦੇ ਆ ਤੇ ਉਹ ਆਉਂਦਾ ਰਸਤੇ 'ਚ ਬਨਿਹਾਲ, ਤੇ ਉਹ ਬਾਈ ਸਾਨੂੰ ਦੇ ਕੇ ਗਿਆ ਚਾਹ, ਤੇ ਚਾਹ ਪੀਂਦੇ ਪੀਂਦੇ ਬਾਹਰ ਹਾਊਸ ਬੋਟ ਦਾ ਦ੍ਰਿਸ਼ ਕੁਝ ਇਹੋ ਜਿਹਾ ਨਜ਼ਾਰਾ। ਤੇ ਸਮਾਨ ਸਾਡਾ ਖਿਲਰਿਆ ਪਿਆ, ਖਲਾਰਾ ਅਸੀਂ ਸਮੇਟਦੇ ਹਾਂ ਹੁਣ, ਸਮੇਟ ਕੇ ਫਿਰ ਆਪਾਂ ਚਾਲੇ ਪਾਉਂਦੇ ਹਾਂ। ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਕਮਰਾ ਚੈੱਕ ਆਊਟ ਕਰ ਰਹੇ ਹਾਂ ਅਸੀਂ ਤੇ ਅੱਜ ਅੱਗੇ ਵਧ ਰਹੇ ਹਾਂ ਆਪਾਂ ਕਾਰਗਿਲ ਵੱਲ ਨੂੰ। ਸੋ ਬਾਈ ਦੀ ਹਾਊਸ ਬੋਟ 'ਚ ਰਹੇ ਸੀਗੇ ਬਿਲਾਲ, ਰਫੀਕ ਤੇ ਇਨਾਇਤ ਬਨਿਹਾਲ ਤੋਂ, ਉਹਨਾਂ ਕੋਲ ਰਹੇ ਸੀ ਤੇ ਸਮਾਨ ਆਪਾਂ ਬਾਹਰ ਰੱਖ ਲਿਆ ਹੈਗਾ, ਬੂਟ ਪਾਉਂਦੇ ਆ ਤੇ ਚੱਲਦੇ ਹਾਂ। ਸਵੇਰੇ ਸਵੇਰੇ ਹੁਣ ਜਿਹੜਾ ਹੈਗਾ ਸਕੂਲਾਂ ਦਾ ਟਾਈਮ ਹੋ ਗਿਆ ਤੇ ਆਹ ਜਵਾਕ ਜਿਹੜੇ ਹੈਗੇ ਆ ਉਹ ਮਤਲਬ ਏਦਾਂ ਜਾਂਦੇ
ਤੇ चाय वाय का ਦੇਖ ਲਓ ਆਪ ਆਪਣਾ ਕਿਤਨਾ ਹੈ।
चाय कितना था आपका?
ਇੱਥੇ ਆਪਾਂ ਰਹੇ ਸੀ ਬਾਈ ਬਿਲਾਲ ਕੋਲੇ ਤੇ ਆਹ ਇਹਨਾਂ ਦੇ ਹਾਊਸ ਬੋਟ ਹੈ ਤੇ ਹਾਊਸ ਬੋਟ ਦੇ ਵਿੱਚ ਬਣੇ ਹੋਏ ਕਮਰੇ ਆ। ਸੋ ਹਾਊਸ ਬੋਟ ਚੋਂ ਅਲਵਿਦਾ ਹੋ ਕੇ ਆਪਾਂ ਚੱਲ ਪਏ ਆ ਫਿਰ ਆਪਣੇ ਮੋਟਰਸਾਈਕਲ ਵੱਲ, ਜਿਹੜਾ ਆਪਾਂ ਕੱਲ੍ਹ ਉੱਥੇ ਪਾਰਕ ਕੀਤਾ ਸੀ, ਤੇ ਬਾਈ ਬਿਲਾਲ ਸਾਨੂੰ ਛੱਡ ਕੇ ਆ ਰਿਹਾ। ਇਹਨਾਂ ਦਾ ਹਾਊਸ ਬੋਟ ਹੈ ਤੇ ਬੜੇ ਹੀ ਵਾਜਬ ਰੇਟਾਂ 'ਚ ਆਪਾਂ ਨੂੰ ਮਿਲ ਗਿਆ ਸੀਗਾ। ਜੇ ਕਿਸੇ ਨੇ ਆਉਣਾ ਹੋਵੇ ਤਾਂ ਘਾਟ ਨੰਬਰ 15 ਤੋਂ ਤੁਸੀਂ ਆਰਿਫ, ਰਫੀਕ ਤੇ ਬਿਲਾਲ ਨਾਮ ਦੇ ਜਿਹੜੇ ਹੈਗੇ ਆ ਮਿੱਤਰ, ਉਹਨਾਂ ਕੋਲੇ ਆ ਕੇ ਰਹਿ ਸਕਦੇ ਹੋ। ਡੱਲ ਝੀਲ ਤੋਂ ਚੱਲ ਕੇ ਆਪਾਂ ਪੰਪ ਤੇ ਖੜੇ ਆ ਗੰਦਰਬਲ ਦੇ ਰਾਹ ਤੇ, ਤੇ ਤੀਜੀ ਵਾਰੀ ਪੈਟਰੋਲ ਪਵਾ ਰਹੇ ਹਾਂ ਮੈਨੂੰ ਲੱਗਦਾ, ਤੇ ਦੇਖਦੇ ਆ ਕਿੰਨਾ ਕੁ ਪੈਂਦਾ। ਟੈਂਕੀਆਂ ਫੁੱਲ ਕਰਾਈਆਂ ਸੀ, ਤੀਜੀ ਟੈਂਕੀ ਫੁੱਲ ਕਰਾਵਾਂਗੇ। ਆਪਾਂ ਖੜੇ ਆ ਗੰਦਰਬਲ, ਤੇ ਗੰਦਰਬਲ ਤੋਂ ਇੱਕ ਰਾਹ ਨਿਕਲ ਜਾਂਦਾ ਹੈਗਾ ਗੁਰੇਜ਼ ਵੈਲੀ ਨੂੰ ਤੇ ਦੂਜਾ ਨਿਕਲ ਜਾਂਦਾ ਹੈਗਾ ਜੀ ਲੇਹ ਵੱਲ ਨੂੰ ਸੋਨਮਾਰਗ ਹੋ ਕੇ। ਇੱਥੇ ਇੱਕ ਤਾਂ ਲੀਡ ਲੈਣੀ ਸੀ, ਬਾਬਾ ਕਹਿੰਦਾ ਮੈਂ ਲੀਡ ਫੜ ਲਿਆਵਾਂ, ਚਾਰਜਿੰਗ ਲੀਡ ਹੈ ਸਾਡੀ ਖਰਾਬ ਹੋ ਗਈ ਸੀ। ਤੇ ਇਸ ਤੋਂ ਅੱਗੇ ਅਸੀਂ ਇੱਕ ਲਵਾਂਗੇ ਚੁੱਲ੍ਹੇ ਦੀ ਗੈਸ, ਬੁਟੇਨ ਗੈਸ, ਤੇ ਗਾਂਹ ਜਾ ਕੇ ਰੋਟੀ ਪਾਣੀ ਛਕਾਂਗੇ, ਭੁੱਖ ਲੱਗੀ ਜੀ ਹੁਣ। ਤੇ ਧੁੱਪ ਵੀ ਨਿਕਲੇ ਅੱਜ ਤਾਂ, ਸੂਰਜ ਕਹਿੰਦਾ ਵੀ ਅੱਜ ਚਲੋ ਤੁਹਾਨੂੰ ਰਾਹਤ ਦੇ ਦਿੰਦੇ ਥੋੜ੍ਹੀ ਜਿਹੀ। ਹਲਕੀ ਹਲਕੀ ਗਰਮੀ ਹੈ ਜਿਹੜੀ ਆਪਣੀ ਅੱਸੂ ਕੱਤੇ ਦੀ ਜਾਂ ਅੱਸੂ ਦੇ ਵਿੱਚ ਕਹਿ ਦਿੰਦੇ ਆ, ਉਹ ਹਲਕੀ ਹਲਕੀ ਜਿਹੜੀ ਹੈਗੀ ਗਰਮੀ ਜੀ, ਨਿੱਘ ਜੀ ਮਹਿਸੂਸ ਹੁੰਦੀ ਹੈ। ਭਾਦੋਂ ਵਾਲੀ ਜਿਹੜੀ ਹੈ ਗਰਮੀ ਉਹ ਨਹੀਂ ਹੈਗੀ।
ਲੀਡ ਲੂਡ ਜੀ ਵਾਹਵਾ ਮਹਿੰਗੀ ਦਿੰਦੇ ਆ ਇੱਥੇ, ਆਪਣੇ ਜਿਹੜੀ 150 ਦੀ ਮਿਲਦੀ ਇੱਥੇ ਇਹਨਾਂ ਨੇ 300 ਦੀ ਦਿੱਤੀ ਹੈ, ਨਾਲੇ ਓਰੀਜਨਲ ਨਹੀਂ ਹੈਗੀ ਆਈਫੋਨ ਵਾਲੀ।
ਅੱਛਾ ਯਾਰ।
ਹਾਂ, ਮੈਂ ਓਰੀਜਨਲ ਪੁੱਛਿਆ, ਕਹਿੰਦਾ 500 ਦੀ, ਪਰ ਉਹ ਵੀ ਓਰੀਜਨਲ ਨਹੀਂ ਹੋਣੀ, 500 ਦੀ ਨਹੀਂ ਮਿਲਦੀ ਓਰੀਜਨਲ ਲੀਡ ਹੁੰਦੀ।
ਸੋ ਭਾਈ, ਜਿਹੜੇ ਟੂਰਿਸਟ ਪਲੇਸ ਹੁੰਦੇ ਆ ਉਹ ਐਂ ਛੱਲ ਲਾਉਂਦੇ ਆ। ਸੋ ਵੇਖ ਲੈਂਦੇ ਆ ਵੀ ਇਹਨਾਂ ਦਾ ਸਰਦਾ ਤਾਂ ਹੈ ਨਹੀਂ ਤੇ ਇਹਨਾਂ ਨੇ ਹੁਣ ਲੈਣੀ ਹੀ ਲੈਣੀ ਹੈ। ਗੰਦਰਬਲ ਤੋਂ ਚੱਲ ਕੇ ਆਪਾਂ ਖੜੇ ਆ ਵਾਇਲ ਸਿੰਧ ਦਰਿਆ ਦੇ ਕਿਨਾਰੇ ਤੇ ਪਰੌਂਠੇ ਇੱਥੇ ਛਕ ਰਹੇ ਆ ਤੇ ਇਹਨਾਂ ਬਾਈਆਂ ਦਾ ਢਾਬਾ ਇਹ। ਤੇ ਸਿੰਧ ਦਰਿਆ ਬਾਰੇ ਗੱਲ ਕਰਾਂਗੇ ਆਪਾਂ, ਸਭ ਤੋਂ ਵੱਡਾ ਦਰਿਆ ਜਿਹੜਾ ਹੈਗਾ ਅੱਗੇ ਜਾ ਕੇ ਅਰਬ ਸਾਗਰ ਦੇ ਵਿੱਚ ਰਲਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਆਈ ਲਵ ਵੇਲ। ਤੇ ਇੱਧਰ ਸ਼ੂਕਦਾ ਹੋਇਆ ਸਿੰਧ ਦਰਿਆ। ਤਾਂ ਸਿੰਧ ਦਰਿਆ ਦੀ ਜੇ ਗੱਲ ਕਰੀਏ ਤਾਂ ਇਹ ਅੱਗੇ ਜਾ ਕੇ ਪਾਕਿਸਤਾਨ ਦੇ ਵਿੱਚ ਅਰਬ ਸਾਗਰ ਨਾਲ ਮਿਲ ਜਾਂਦਾ। ਇਸ ਦਰਿਆ ਦੇ ਵਿੱਚ ਪੰਜਾਬ ਦੇ ਜਿਹੜੇ ਦਰਿਆ ਹੈ, ਰਾਵੀ, ਚਨਾਬ, ਸਤਲੁਜ ਤੇ ਬਿਆਸ, ਉਹ ਸਾਰੇ ਰਲਦੇ ਆ। ਪਹਿਲਾਂ ਚਨਾਬ ਰਾਵੀ ਨਾਲ ਰਲਦਾ ਹੈ ਤੇ ਰਾਵੀ ਦੇ ਨਾਲ ਫਿਰ ਰਲਦੇ ਆ ਸਤਲੁਜ ਤੇ ਬਿਆਸ। ਸਤਲੁਜ ਤੇ ਬਿਆਸ ਪਹਿਲਾਂ ਇਕੱਠੇ ਹੁੰਦੇ ਆ, ਯਾਨੀ ਕਿ ਪੰਜੇ ਛੇ ਦਰਿਆ ਰਲ ਕੇ ਇਹ ਗਾਂਹ ਅਰਬ ਸਾਗਰ ਜਾ ਕੇ ਮਿਲ ਜਾਂਦੇ ਆ ਸਿੰਧ ਦੇ ਨਾਂ ਤੇ। ਤੇ ਸਿੰਧ ਹੁਣ ਆਪਣੇ ਨਾਲ ਨਾਲ ਚੱਲੂਗਾ। ਆਪਾਂ ਕਾਰਗਿਲ ਤੱਕ ਜਦੋਂ ਜਾਵਾਂਗੇ ਤਾਂ ਆਪਣੇ ਨਾਲ ਨਾਲ ਜਾਊਗਾ। ਕਾਰਗਿਲ ਇੱਕ ਹੋਰ ਦਰਿਆ ਹੈ, ਉਹਦਾ ਨਾਂ ਸ਼ਾਇਦ ਸੁਰੂ ਦਰਿਆ ਹੈ। ਤੇ ਜਦੋਂ ਉੱਪਰ ਨੂੰ ਹੋ ਜਾਂਗੇ ਆਪਾਂ ਆਰੀਅਨ ਵੈਲੀ ਵੱਲ, ਤਾਂ ਉਹ ਇੰਡਸ ਦਰਿਆ, ਇਹੀ ਸਿੰਧ ਦਰਿਆ ਫੇਰ ਆਪਣੇ ਨਾਲ ਆ ਜਾਊਗਾ। ਇਹ ਉੱਪਰਲੇ ਪਾਸਿਓਂ ਆਉਂਦਾ ਮਤਲਬ। ਸੋ ਇਹ ਹੈ ਦਰਿਆ ਤੇ ਉਹ ਰਸਤਾ ਜਾਂਦਾ ਆਪਣਾ ਸਾਹਮਣੇ ਪੁਲ ਤੋਂ ਲੰਘ ਕੇ। ਹੁਣ ਆਪਾਂ ਵਧਾਂਗੇ ਸੋਨਮਾਰਗ ਵੱਲ। ਗੰਦਰਬਲ, ਵੇਲ, ਕੰਗਨ ਤੋਂ ਹੁੰਦੇ ਹੋਏ ਆਪਾਂ ਖੜੇ ਹਾਂ ਸੋਨਮਰਗ ਦਾ ਇਹ ਪੁਲ ਹੈ, 2008 ਦੇ ਵਿੱਚ ਬਣਿਆ ਹੈ, 55 ਮੀਟਰ ਲੰਮਾ ਹੈ ਤੇ ਇਹਨੂੰ ਕਹਿੰਦੇ ਆ ਜੀ ਸਤਕਾਰੀ ਬ੍ਰਿਜ। ਇਹ ਹੈਗਾ ਸਤਕਾਰੀ ਬ੍ਰਿਜ। ਤੇ ਆਹ ਉੱਪਰਲੇ ਪਾਸੇ ਅਮਰਨਾਥ ਜਿਹੜੇ ਯਾਤਰੀ ਹੈ, ਜਦੋਂ ਅਮਰਨਾਥ ਯਾਤਰਾ ਸ਼ੁਰੂ ਹੋਈ ਸੀ ਪਿੱਛੇ ਜਿਹੇ, ਇੱਥੋਂ ਅੱਗੋਂ ਬਾਲਟਾਲ ਤੋਂ ਸ਼ੁਰੂ ਹੁੰਦੀ ਹੈ, ਉਹਨਾਂ ਦੇ ਵਾਸਤੇ ਕੈਂਪ ਬਣੇ ਹੋਏ ਆ। ਤੋ ਇੱਕ ਜਿਹੜੇ ਰਾਹ ਹੈਗਾ ਇੱਧਰਲੇ ਪਾਸੇ ਤੁਹਾਡੇ ਖੱਬੇ ਹੱਥ, ਇਹ ਬਾਈਪਾਸ ਹੈ ਸੋਨਮਰਗ ਦਾ, ਤੇ ਆਹ ਜਿਹੜਾ ਹੈਗਾ ਅੰਦਰਲਾ ਪੁਰਾਣਾ ਰਾਹ ਹੈ ਜਿਹੜਾ ਸੋਨਮਰਗ ਦੇ ਵਿੱਚ ਦੀ ਲੰਘਦਾ। ਸੋਨਮਰਗ ਹੌਲੀ ਹੌਲੀ ਵੱਧ ਫੈਲ ਕੇ ਬਣਿਆ ਹੋਇਆ ਇੱਕ ਸ਼ਹਿਰ ਹੈ, ਸ਼ਹਿਰ ਵੀ ਨਹੀਂ ਕਹਿੰਦੇ, ਇੱਕ ਤਰ੍ਹਾਂ ਦਾ ਪੁਆਇੰਟ ਹੈ ਜਿਹਨੂੰ ਕਹਿੰਦੇ ਆਪਾਂ ਰੁਕਣ ਵਾਲਾ ਥਾਂ ਹੈ। ਲੋਕ ਕੈਂਪਿੰਗ ਵੀ ਕਰਦੇ ਆ, ਹੋਟਲ ਵੀ ਲੈਂਦੇ ਆ, ਤੇ ਇੱਕ ਇੱਥੇ ਤੇਜਾਬਸ ਗਲੇਸ਼ੀਅਰ ਹੈ, ਉਹਦਾ ਟਰੈਕ ਵੀ ਕਰਦੇ ਆ। ਸੋ ਇੰਨੀਆਂ ਗੱਲਾਂ ਮੈਂ ਤੁਹਾਨੂੰ ਅੱਗੇ ਚਾਹ ਚੱਲ ਕੇ ਚਾਹ ਪੀਂਦੇ ਆ ਬਾਜ਼ਾਰ 'ਚ। ਕੈਮਰੇ ਵਿੱਚ ਦਿਸੇ ਇਹ ਵੀਰ ਭੈਣਾਂ ਕੋਈ ਛੋਟੇ ਜਿਹੇ ਖੇਤ ਦੇ ਵਿੱਚੋਂ ਫਸਲ ਵੱਢ ਵੱਢ ਕੇ ਤੇ ਉਹਨੂੰ ਨਾਲ ਹੀ ਉੱਥੇ ਕਿਸੇ ਪੱਥਰ ਤੇ ਰੱਖ ਰੱਖ ਕੇ ਝਾੜੀ ਜਾਂਦੇ ਆ। ਦੂਰੋਂ ਫਸਲ ਤਾਂ ਸਮਝ ਨਹੀਂ ਆ ਰਹੀ ਕਿਹੜੀ ਹੈ, ਪਰ ਇਹ ਐਂ ਛੋਟੇ ਛੋਟੇ ਜਿਹੜੇ ਇਹਨਾਂ ਦੇ ਖੇਤ ਹੈ, ਉਹਨਾਂ 'ਚ ਫਸਲਾਂ ਬੀਜ ਕੇ ਤੇ ਫਿਰ ਉਹਨਾਂ ਫਸਲਾਂ ਜਿਹੜੇ ਹੈਗੇ ਆ ਉਹ ਦਾਣੇ ਜਿਹੜੇ ਹੈਗੇ ਅਨਾਜ ਦੇ ਉਹ ਕੱਢ ਲੈਂਦੇ ਆ। ਸਾਹਮਣੇ ਵਹਿੰਦਾ ਦਰਿਆ ਸਿੰਧ ਤੇ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਸੋਨਮਰਗ ਤੇ ਨਾਲ ਲੱਗੇ ਹੋਏ ਅਮਰਨਾਥ ਯਾਤਰੀਆਂ ਦੇ ਤੰਬੂ। ਯਾਤਰਾ ਜਿਹੜੀ ਹੈਗੀ ਹੁਣ ਆਪਣੀ ਖਤਮ ਹੋਣ ਤੇ ਹੈ ਤੇ ਇਸ ਤੋਂ ਅੱਗੇ ਹੁਣ ਆਪਾਂ ਚੱਲਾਂਗੇ ਜ਼ੋਜਲੇ ਵੱਲ ਨੂੰ। ਤਾਂ ਜੋਜਲਾ ਉਹੀ ਔਖਾ ਮੰਨਿਆ ਜਾਂਦਾ ਦਰਰਾ, ਸੋ ਲੰਘਦੇ ਆ ਉਧਰ ਨੂੰ। ਲੰਘੀ ਜੂਨ 12-13 ਨੂੰ ਸਵੇਰੇ 7 ਵਜੇ ਨਿਊ ਪੰਜਾਬੀ ਹੋਟਲ, ਸੌਰੀ, ਨਰਿੰਦਰਾ ਪੰਜਾਬੀ ਹੋਟਲ ਤੇ ਅਸੀਂ ਪਰੌਂਠੇ ਖਾਧੇ ਸੀਗੇ ਤੇ ਅੱਜ ਆਪਾਂ ਇੱਥੋਂ ਪੀਤੀ ਹੈ ਚਾਹ। ਤੇ ਬਾਬਾ ਕਹਿੰਦਾ ਹੁਣ ਚਾਹ ਪੀ ਲਈ ਹੈ ਤੇ ਜੋਜਲਾ ਤੋਂ ਉਰਾਂ ਰੋਕਣਾ ਨਹੀਂ ਕਹਿੰਦਾ, ਤੇ ਜੇ ਕਿਤੇ ਸਾਨੂੰ ਬਾਹਲਾ ਚੰਗਾ ਲੱਗਿਆ ਬੱਦਲ ਬੱਦਲ ਜੇ, ਫਿਰ ਸਾਨੂੰ ਰੋਕਣਾ ਪਊਗਾ। ਆਓ ਚੱਲੀਏ ਫਿਰ ਜੋਜਲਾ ਵੱਲ। ਹੋ ਜਾਓ ਤਕੜੇ ਚੁੱਪ ਰਹੋ।
ਤਕੜੇ ਹੀ ਤੁਰੇ ਆ ਬਾਈ ਘਰੋਂ ਹੀ।
ਠੀਕ ਹੈ ਜੀ। ਪਹਾੜਾਂ 'ਚ ਵੀ ਫਾਟਕ ਲੱਗ ਜਾਂਦਾ ਕਹਿੰਦੇ ਕਈ ਵਾਰੀ, ਜਦੋਂ ਉੱਤੋਂ ਆਉਂਦੀਆਂ ਜਿਹੜੀਆਂ ਭੇਡਾਂ ਹੈਗੀਆਂ ਉਹ ਦਾੜ ਦਾੜ ਥੱਲੇ ਵੱਜਦੀਆਂ ਤੇ ਟ੍ਰੈਫਿਕ ਸਾਨੂੰ ਰੋਕਣਾ ਹੀ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਵੀ ਵਿਚਾਰੀਆਂ ਨੂੰ ਲੰਗਰ ਹੀ ਰਾਹ ਆਪਾਂ ਹੀ ਦੇਣਾ ਬਣਦਾ ਹੈ। ਸੋ ਉਦੋਂ ਵੀ ਜਦੋਂ ਪਿਛਲੀ ਵਾਰ ਗਏ ਸੀ, ਉਦੋਂ ਵੀ ਆਈਂ ਆਈਆਂ ਸੀ ਤਾਂਹ ਤੋਂ ਇਹ। ਹੁਣ ਇਹ ਸਾਰੀਆਂ ਹੀ ਆਉਣਗੀਆਂ ਇੱਕ ਦੇ ਮਗਰ। ਤੇ ਆਹ ਟਰੱਕ ਵਾਲਾ ਵੀਰ ਸਿਆਣਾ ਹੈ ਜਿਹਨੇ ਰੋਕੀ ਬੈਠਾ, ਨਹੀਂ ਤਾਂ ਕਈ ਜਿਹੜੇ ਧੁੱਸ ਦੇ ਕੇ ਵੀ ਲੰਘੇ ਆਉਂਦੇ ਆ। ਚਲੋ ਜਿਵੇਂ ਜਿਹਦੀ ਮਰਜ਼ੀ ਪਈ, ਹਰੇਕ ਦਾ ਆਪਦਾ ਆਪਦਾ ਮਤਾ ਹੁੰਦਾ ਹੈ। ਪਹਾੜਾਂ ਵਿੱਚ ਪਹਾੜ ਡਿੱਗਣ ਕਰਕੇ ਤੇ ਸੜਕਾਂ ਨੂੰ ਚੌੜੀਆਂ ਕਰਨ ਕਰਕੇ ਕੰਮ ਚੱਲਦਾ ਹੀ ਰਹਿੰਦਾ। ਸੋ ਇੱਥੇ ਉੱਪਰ ਕੰਮ ਚੱਲੀ ਜਾਂਦਾ ਤੇ ਇੱਥੇ ਟ੍ਰੈਫਿਕ ਰੋਕੀ ਵੀ ਹੈ ਦੋਨੇ ਪਾਸੇ। ਤੇ ਸਾਹਮਣੇ ਜਿਹੜਾ ਤੁਸੀਂ ਕੈਂਪ ਦੇਖ ਰਹੇ ਹੋ, ਇਹ ਅਮਰਨਾਥ ਯਾਤਰਾ ਦਾ ਕੈਂਪ ਹੈ ਬਟਾਲਿਕ। ਆਹ ਬਟਾਲਿਕ ਨੂੰ ਸੜਕ ਜਾਂਦੀ ਹੈ ਜਿਹੜੀ ਆਪਾਂ ਛੱਡ ਆਏ ਹਾਂ ਸੱਜੇ ਹੱਥ ਦੀ, ਤੇ ਆਪਾਂ ਖੜ੍ਹੇ ਹੁਣ ਸੋਨਮਰਗ, ਜੋਜਲਾ, ਗੁਮਰੀ ਤੇ ਕਾਰਗਿਲ ਵਾਲੇ ਰਾਹ ਤੇ। ਸੋ ਇਹ ਰਾਹ ਹੈ, ਸੋ ਉੱਪਰ ਕੰਮ ਚੱਲਦਾ ਪਿਆ।
ਬੜੀ ਵਿਉਂਤਬੰਦੀ ਨਾਲ ਤੇ ਯੋਜਨਾਬੱਧ ਤਰੀਕੇ ਨਾਲ ਇਹ ਟ੍ਰੈਫਿਕ ਨੂੰ ਕੰਟਰੋਲ ਕਰਦੇ ਆ। ਜਿਹੜੇ ਪਾਸੇ ਘੱਟ ਸੀਗੇ ਟ੍ਰੈਫਿਕ ਵਾਲੇ ਜਾਂ ਸਾਧਨ ਘੱਟ ਸੀ, ਉਧਰੋਂ ਪਹਿਲਾਂ ਤੋਰਤਾ ਤੇ ਆਪਣੇ ਵਾਲੇ ਪਾਸਿਓਂ ਇਹ ਬਾਅਦ 'ਚ ਤੋਰਨਗੇ। ਉਹ ਪਿੱਛੇ ਆਉਂਦਾ ਇੱਕ ਟਰੱਕ ਅਖੀਰਲਾ, ਉਦੋਂ ਬਾਅਦ ਇੱਧਰਲੀ ਟ੍ਰੈਫਿਕ ਵੀ ਤੋਰ ਦੇਣਗੇ ਤੇ ਆਪਾਂ ਉਸ ਤੋਂ ਅੱਗੇ ਜਿਹੜਾ ਹੈਗਾ ਧੂੜ ਫੱਕਦੇ ਹੋਏ ਲੰਘ ਜਾਂਗੇ ਜੀ ਜੋਜੀਲਾ ਵੱਲ ਨੂੰ ਉੱਪਰ। ਜੋਜੀਲਾ ਤੇ ਆਪਾਂ ਨੂੰ ਬਾਈ ਮਿਲਿਆ ਨਵੀਨ ਇੰਦੌਰ ਤੋਂ, MP में पड़ता है ना ਇੰਦੌਰ?
हाँ जी, हाँ।
ਹਾਂ, ਉੱਥੋਂ ਚੱਲਿਆ ਬਾਈ, ਚੱਲੇ ਨੂੰ ਅੱਜ 31 ਦਿਨ ਹੋ ਗਏ ਆ ਸਾਈਕਲ ਤੇ। ਤੇ ਬਾਈ ਕਹਿੰਦਾ ਮੈਂ ਅੰਮ੍ਰਿਤਸਰ ਤੇ ਹੁੰਦਾ ਹੋਇਆ ਅੱਜ ਇੱਥੇ ਪਹੁੰਚਿਆ ਤੇ ਇਦੋਂ ਬਾਅਦ ਮਨਾਲੀ ਕਰਕੇ ਤੇ ਵਾਪਸ ਬਾਈ ਪਠਾਨਕੋਟ ਤੋਂ ਫਿਰ ਵਾਪਸ इंदौर MP चले जाएंगे।
वापस इंदौर है। ऑल इंडिया का है, पर अभी कुछ काम है घर पे।
फेजेस में करेंगे मतलब। हाँ, ठीक है। सो ऐसे ही होता है भाई।
हाँ जी।
अलग अलग फेजेस, जब छुट्टी मिलती है, ठीक है। ਸੋ ਵਧੀਆ ਹੈ, ਜਿੰਨੇ ਵੀ ਵੀਰ ਭੈਣ ਚੜ੍ਹਾਈਆਂ ਤੇ ਚੜ੍ਹਦੇ ਆ, ਠੀਕ ਹੈ। ਤੇ ਬਾਈ ਇੱਥੇ ਕਸੀ ਜਾਂਦਾ ਸੀ ਤੇ ਅਸੀਂ ਉਹਨਾਂ ਨਾਲ ਸਾਈਕਲ ਦੇ ਫੜ ਕੇ ਕਸਾਉਣ ਲੱਗ ਪਏ, ਚੱਲ ਕੱਸ ਦਈਏ। आपका चैनल भी होगा?
हाँ, है ना।
क्या नाम है?
Moments of India's.
Moments of India's channel ਹੈ ਬਾਈ ਦਾ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਬਾਈ ਦਾ ਇੰਸਟਾਗ੍ਰਾਮ ਲੈਂਦੇ ਆ।
हाँ जी।
ਤੇ ਹਾਂ, ਆਲ ਇੰਡੀਆ ਟਰੈਵਲ ਨਵੀਨ, ਸੇਵ ਅਰਥ, ਸੇਵ ਅਰਥ ਨਹੀਂ ਲਿਖਿਆ ਨਹੀਂ ਇੱਥੇ।
हाँ जी। चैनल का नाम।
Clean India green India. क्या बोला था, दोबारा बोलना नाम?
Moments of India.
Moments of India's है इसका नाम, ठीक है जी। सो यही नाम से है आपका इंस्टाग्राम आईडी? इंस्टाग्राम आईडी भी?
नहीं, इंस्टा पे नहीं, और सिर्फ यूट्यूब पे।
अच्छा, इंस्टा पे नहीं है आप? ठीक है, ये भी ठीक है यार। ਚੱਲੀਏ ਜੀ। ਉਹ ਜੋਜਲਾ ਤੇ ਚੀਕਾਂ ਕਢਾਉਂਦਾ ਟਰੱਕਾਂ ਦੀਆਂ ਜੋਜਲਾ, ਤੇ ਗਾਂਹ ਜਿਹੜੇ ਹੈਗੇ ਆ ਪਹਾੜ, ਪਹਾੜਾਂ ਦੇ ਵਿੱਚ ਘਿਰਦੇ ਬੱਦਲ। ਧੁੱਪ ਰਹੀ ਅੱਜ ਤੇ ਹਲਕੀ ਹਲਕੀ ਠੰਡ ਲੱਗਦੀ ਹੈ। ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੀ ਆਪਣੀ ਕੱਤੇ ਦੀ ਠੰਡ ਹੁੰਦੀ ਹੈ ਨਿੱਘੀ ਜੀ, ਧੁੱਪੇ ਖੜ੍ਹਦੇ ਆ ਤਾਂ ਧੁੱਪ ਲੱਗਦੀ ਹੈ ਗਰਮੀ, ਤੇ ਜੇ ਛਾਵੇਂ ਖੜ੍ਹਦੇ ਆ ਹਲਕਾ ਹਲਕਾ ਪਾਲਾ ਲੱਗਦਾ ਹੈ। ਸੋ ਵਾਟਾਂ ਕੱਢਦੇ ਆਪਾਂ ਪਹੁੰਚ ਰਹੇ ਹਾਂ, ਤਕਰੀਬਨ 2 ਵਜੇ ਦਾ ਸਮਾਂ ਹੋ ਗਿਆ ਤੇ ਆਪਾਂ ਪਹੁੰਚ ਰਹੇ ਹਾਂ ਅੱਗੇ। ਠੀਕ ਹੈ ਬਾਈ ਸਾਹਿਬ, ਆਲ the best. ਸਾਹਮਣੇ ਹੁੰਦੀਆਂ ਸੈਲਫੀਆਂ ਤੇ ਵੱਡੇ ਵੱਡੇ ਲੱਗੇ ਬੋਰਡ ਦੱਸਦੇ ਆ ਵੀ ਆਪਾਂ ਜੋਜੀਲਾ ਤੇ ਆ ਗਏ। ਤੇ ਜੋਜੀਲੇ ਤੋਂ ਲੇਹ ਰਹਿ ਜਾਂਦਾ 326 ਤੇ ਕਾਰਗਿਲ ਰਹਿ ਗਿਆ 96। ਸੋ ਜੋਜੀਲਾ ਦਰਰੇ ਦਾ ਇਹ ਜਿਹੜਾ ਅਗਸਤ ਦੇ ਪਿਛਲੇ ਪੱਖ ਦਾ ਜਿਹੜਾ ਦ੍ਰਿਸ਼ ਹੈ, ਉਹ ਬਰਫ਼ਾਂ ਤੋਂ ਸੱਖਣਾ ਹੈ। ਜਦੋਂ ਜੂਨ ਚ ਆਏ ਸੀ ਉਦੋਂ ਇੱਥੇ ਬਰਫ਼ ਸੀਗੀ ਹਲਕੀ ਹਲਕੀ, ਤੇ ਹੁਣ ਬਰਫ਼ ਹੈ ਨਹੀਂ ਇੱਥੇ। ਇਹ ਤੋਂ ਬਾਅਦ ਠੰਡ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ। ਸੋ BRO, border road organisation, ਇਹ ਸੜਕਾਂ ਸੁੜਕਾਂ ਦਾ ਕੰਮ ਕਰਦਾ ਰਹਿੰਦਾ। ਜਦੋਂ ਪਾਣੀ ਪੂਣੀ ਖੜ੍ਹ ਜਾਂਦੇ ਆ, ਮੀਂਹ ਦੇ ਪਾਣੀ ਰੁਕ ਜਾਂਦੇ ਆ, ਉਦੋਂ ਸ਼ੁਰੂ ਕਰ ਲੈਂਦਾ ਇਹ ਕੰਮ ਆਪਦਾ। ਸੋ ਲੋਕਲ ਲੋਕ ਹੀ ਮਿਲੇ ਆ ਹੁਣ ਸਾਨੂੰ ਜਿੰਨੇ ਮਿਲੇ ਆ, J&K ਦੇ ਜਾਂ ਲੇਹ ਦੇ, ਜਿਹੜੇ ਇੱਥੇ ਪਿਕਨਿਕ ਵਗੈਰਾ ਮਨਾਉਣ ਆਉਂਦੇ ਆ। ਸੋ ਇੱਥੋਂ ਹੁਣ ਅੱਗੇ ਚਾਲੇ ਪਾਉਂਦੇ ਆ, ਬਾਈਕਰ ਮਿਲਦੇ ਆ ਜਿਹੜੇ ਦੂਰੋਂ ਦੂਰੋਂ ਆਉਂਦੇ ਆ। ਤਾਂ ਇਸ ਤੋਂ ਅੱਗੇ ਚਾਲੇ ਪਾਵਾਂਗੇ ਤੇ ਪਹੁੰਚਾਂਗੇ ਆਪਾਂ ਦਰਾਸ ਜਾਂ ਕਾਰਗਿਲ, ਉੱਥੇ ਕੈਂਪਿੰਗ ਕਰਨ ਦੀ ਯੋਜਨਾ ਕਰਾਂਗੇ।
ਸਾਹਮਣੇ ਦਿਸਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ, ਸਾਹਮਣੇ ਦਿਸਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਦੱਸਦੀਆਂ ਭਈ ਜੋਜਿਲਾ ਨੂੰ ਜਿਹੜੀ ਟਨਲ ਹੈ, ਉਹਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਜੋਜਿਲਾ ਦਰਰੇ ਨੂੰ ਕੱਟਣ ਵਾਸਤੇ ਇਹ ਟਨਲ ਬਣਾ ਰਹੇ ਆ ਤੇ ਉਹ ਟਨਲ ਜਿਹੜੀ ਹੈਗੀ ਆ, ਆਹ ਰਾਹ ਕੱਟ ਕੇ ਤੇ ਇੱਕ ਨਵਾਂ ਰਾਹ ਸੁਰੰਗ ਵਿੱਚ ਦੀ ਕੱਢ ਦੂਗੀ। ਸੋ ਉਹਦੇ ਨਾਲ ਸੌਖ ਹੋ ਜੂਗੀ। ਜਿਵੇਂ ਅਟਲ ਟਨਲ ਬਣੀ ਹੈ, ਰੋਹਤਾਂਗ ਦਰਰੇ ਨੂੰ ਕੱਟਤਾ ਉਹਨੇ, ਹੁਣ ਇੱਥੇ ਬਣੂਗੀ ਜ਼ੈਡ ਮੋਰਾ ਟਨਲ। ਜ਼ੈਡ ਮੋਰਾ ਟਨਲ ਜਿਹੜੀ ਹੈਗੀ ਆ, ਗਗਨਗੀਰ ਤੋਂ ਪਿੱਛੇ ਸ਼ੁਰੂ ਹੁੰਦੀ ਹੈ ਤੇ ਉਹ ਸਾਰਾ ਰਸਤਾ ਆ ਕੇ ਅੱਗੇ ਜਾ ਕੇ ਨਿਕਲੂਗਾ। ਸੋ ਭਾਈ, ਇਹ ਜਿਹੜਾ ਹੈਗਾ ਟਨਲਾਂ ਦਾ ਕੰਮ ਸਾਰੇ ਦਰਿਆਂ ਨੂੰ ਕੱਟਣ ਦਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਹਮਣੇ ਜਿਹੜੇ ਪਹਾੜ ਹੈ, ਸ਼ਾਨਦਾਰ ਪਹਾੜ ਲੇਹ ਦੇ, ਬਿਨਾਂ ਹਰਿਆਲੀ ਤੋਂ ਸੁੱਕੇ, ਉਹ ਆਪਾਂ ਨੂੰ ਦਿਖਾਈ ਦੇ ਰਹੇ। ਟਨਲ ਦੇ ਬਣ ਜਾਣ ਤੋਂ ਬਾਅਦ ਆਹ ਸੜਕ ਨਿਕਲੂਗੀ ਜੀ। ਇਹ ਤੁਹਾਨੂੰ ਟਨਲ ਦੇ ਵਿੱਚ ਲਿਜਾ ਕੇ ਤੇ ਅੱਗੇ ਲੈ ਜੂਗੀ ਗਗਨਗੀਰ। ਜੋਰਾਂ ਸ਼ੋਰਾਂ ਤੇ ਕੰਮ ਚੱਲੀ ਜਾਂਦਾ, ਵੱਡੀਆਂ ਵੱਡੀਆਂ ਮਸ਼ੀਨਾਂ, ਬੁਲਡੋਜ਼ਰ ਕਰੀ ਜਾਂਦੇ ਆ ਤੇ ਵਿੱਚੋਂ ਜਿਹੜਾ ਹੈਗਾ ਪਹਾੜ ਨੂੰ ਖੋਰ ਖੋਰ ਕੇ ਇਹ ਇਹੋ ਜਿਹਾ ਮਲਬਾ ਕੱਢੀ ਜਾਂਦੀ ਹੈ। ਰਾਖ ਬਣ ਬਣ ਉੱਡਦਾ ਹੈ ਤੇ ਵਿੱਚ ਹੀ ਰਲੀ ਜਾਂਦਾ ਦਰਿਆ। ਇੱਧਰ ਲੋਕਲ ਲੋਕਾਂ ਦੇ ਘੋੜੇ ਚਰੀ ਜਾਂਦੇ ਤੇ ਸਾਹਮਣੇ ਜਿਹੜੇ ਪਹਾੜ ਹੈ, ਨੀਲਾ ਆਸਮਾਨ ਤੇ ਰੂੰ ਵਰਗੇ, ਰੂੰ ਦੇ ਫੰਬਿਆਂ ਵਰਗੇ ਬੱਦਲ, ਉਹ ਜਿਹੜੇ ਹੈਗੇ ਪੂਰਾ ਸੋਹਣਾ ਦ੍ਰਿਸ਼ ਬਣਾਉਂਦੇ ਆ। ਮੀਨਾ ਬ੍ਰਿਜ ਲੰਘ ਕੇ ਮਤਿਅਨ ਤੋਂ ਪਿੱਛੇ ਲੱਦਾਖ ਦਾ ਚੈੱਕ ਪੋਸਟ ਹੈ ਜੀ। ਸੋ ਲੱਦਾਖ ਪੁਲਿਸ ਤੁਹਾਡੀ ਐਂਟਰੀ ਕਰਦੀ ਹੈ, ਤੁਹਾਡਾ ਵਹੀਕਲ ਨੰਬਰ ਤੇ ਕਿੰਨੇ ਜਣੇ ਹੋ ਤੇ ਫੋਨ ਨੰਬਰ ਲੈ ਲੈਂਦੇ। ਸੋ ਇਹ ਭਾਈ ਸੁਵਿਧਾ ਵਾਸਤੇ ਹੈ ਟੂਰਿਸਟ ਦੀ, ਕਿਉਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਬੰਦੇ ਅੱਗੇ ਨਿਕਲੇ ਆ ਤੇ ਕਿੰਨੇ ਬੰਦੇ ਪਿੱਛੇ ਰਹਿ ਗਏ ਆ। ਸੋ ਜੇ ਕੋਈ ਬੰਦਾ ਲਾਪਤਾ ਹੋ ਜਾਂਦਾ, ਖੁਦਾ ਨਾ ਖਾਸਤਾ ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਇਹਨਾਂ ਨੂੰ ਪਤਾ ਹੁੰਦਾ ਵੀ ਭਾਈ ਬੰਦਾ ਲੰਘਿਆ ਸੀ ਇੱਥੋਂ, ਅੱਗੇ ਕਿਤੇ ਉਹ ਫਸ ਗਿਆ ਹੈਗਾ। ਸੋ ਇੱਥੋਂ ਅੱਗੇ ਹੁਣ ਮਤਿਅਨ ਚੱਲਾਂਗੇ ਤੇ ਮਤਿਅਨ ਤੋਂ ਗਾਂਹ ਆਪਾਂ ਚੱਲਾਂਗੇ ਦਰਾਸ। ਲਾ ਲਈ ਬਾਬਾ ਜੀ ਲੀਡ? ਬਾਵੇ ਨੇ ਹੁਣ ਚਾਰਜ ਲਾਤਾ ਹੈਗਾ। ਬਾਬਾ ਕਹਿੰਦਾ ਫੋਨ ਵੀ ਚਾਰਜ ਕਰਨਾ ਮੈਂ। ਅੱਗੇ ਆਪਾਂ ਦੇਖਣਾ ਪਾਣੀ। ਦਰਾਸ ਤੇ ਕਾਰਗਿਲ ਵੱਲ ਨੂੰ ਜਾਂਦਾ ਰਾਹ ਬੜਾ ਹੀ ਖੂਬਸੂਰਤ ਹੈ ਤੇ ਜਦੋਂ ਤੁਸੀਂ ਪਹਾੜਾਂ ਵੱਲ ਧਿਆਨ ਮਾਰਦੇ ਹੋ ਤੇ ਪਹਾੜ ਤੁਹਾਨੂੰ ਐਂ ਲੱਗਦੇ ਆ ਜਿਵੇਂ ਕਿਸੇ ਨੇ ਕੱਟ ਕੇ ਲਾਏ ਹੋਣ। ਤੇ ਪਹਾੜਾਂ ਦੀ ਖੂਬਸੂਰਤੀ ਹੋਰ ਵੱਧ ਜਾਂਦੀ ਹੈ ਜਿਹੜੇ ਨੀਲੇ ਅਸਮਾਨ ਦੇ ਉੱਪਰ ਫਿਰਦੇ ਬੱਦਲ, ਉਹ ਉਹਨਾਂ ਨੂੰ ਹੋਰ ਸੋਹਣਾ ਕਰ ਦਿੰਦੇ ਆ। ਉਹਨਾਂ ਬੱਦਲਾਂ ਤੇ ਅਸਮਾਨ ਤੇ ਪਹਾੜਾਂ ਦੇ ਵਿਚਕਾਰ ਫਿਰਦਾ ਬਾਵਾ ਤੇ ਨਾਲ ਖੁਦ ਦਾਸ ਉਹਦੀ ਫੋਟੋਗ੍ਰਾਫੀ ਕਰਦੇ ਹੋਏ। ਸੋ ਟਰੱਕ ਵਗੈਰਾ ਜਿਹੜੇ ਹੈਗੇ ਆ, ਉਹ ਚੀਕ ਕੇ ਚੜ੍ਹਦੇ ਆ ਵਿਚਾਰੇ, ਚੜ੍ਹਾਈ ਪੂਰੀ ਹੈ। ਇਧਰੋਂ ਆਉਂਦੇ ਆ ਟਰੱਕ, ਕੈਂ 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 ਕਰਦੇ ਲੰਘ ਜਾਂਦੇ ਆ ਬਈ। ਫਰੇਮ ਦੇ ਵਿੱਚ ਆਪਾਂ ਖੜੇ ਆ ਦਰਾਸ, ਤੇ ਦਰਾਸ ਜਿਹੜਾ ਹੈਗਾ ਸੰਸਾਰ ਦਾ ਸਭ ਤੋਂ ਠੰਡਾ ਥਾਂ ਵੀ ਗਿਣਿਆ ਜਾਂਦਾ, ਕਿਉਂਕਿ ਇੱਥੇ ਇੱਕ ਵਾਰ ਕਹਿੰਦੇ ਬਹੁਤ ਜ਼ਿਆਦਾ ਠੰਡ ਪਈ ਸੀ, ਉਸ ਤੋਂ ਬਾਅਦ ਇਹਨੂੰ ਠੰਡਾ ਥਾਂ ਹੀ ਗਿਣਿਆ ਜਾਂਦਾ। ਸੋ ਦਰਾਸ ਸੈਕਟਰ ਕਾਰਗਿਲ, ਤੇ ਅੱਗੇ ਆਉਂਦਾ ਹੈਗਾ ਇੱਥੇ ਨੇੜੇ ਕਾਰਗਿਲ ਵਾਰ ਮੈਮੋਰੀਅਲ। ਤੇ ਇਹ ਜ਼ਿਆਦਾ ਪਿੰਡ ਜਿਹੜਾ ਹੈਗਾ ਮੁਸਲਮਾਨ ਆਬਾਦੀ ਦਾ ਹੈ। ਮੁਸਲਮਾਨ ਆਬਾਦੀ ਦੇ ਨਾਲ ਜਿਹੜਾ ਹੈਗਾ ਬੋਧੀਆਂ ਦੀ ਆਬਾਦੀ ਵੀ ਰਲਵੀਂ ਮਿਲਵੀਂ। ਸੋ ਨਾਲ ਇੱਕ ਦਰਿਆ ਵਹਿੰਦਾ ਤੇ ਪਹਾੜਾਂ ਦਾ ਤੇ ਜਿਹੜਾ ਲੋਕਾਂ ਦਾ ਰੰਗ ਢੰਗ ਹੈ ਹੁਣ ਕਸ਼ਮੀਰ ਨਾਲੋਂ ਬਦਲਦਾ ਜਾਂਦਾ ਤੇ ਲੱਦਾਖ ਵਾਲਾ ਬਣਦਾ ਜਾਂਦਾ। ਪਿਛਲੇ ਵਾਰ ਜੂਨ ਦੇ ਵਿੱਚ ਪਿੱਛੇ ਇੱਕ ਪਿੰਡ ਟੱਪਿਆ ਤਾਸ਼ਗਾਮ, ਤਾਸ਼ਗਾਮ ਤੋਂ ਚਾਹ ਪੀਤੀ ਸੀ ਤੇ ਬਾਈ ਨੇ ਆਪਾਂ ਨੂੰ ਹੋਮ ਸਟੇ ਦੱਸਿਆ ਸੀਗਾ ਵੀ ਕਾਰਗਿਲ ਰਹਿ ਪਿਓ। ਕਾਰਗਿਲ ਤੋਂ 30 ਕਿਲੋਮੀਟਰ ਪਿੱਛੇ ਖੜੇ ਆ ਸ਼ਿਮਸ਼ਾ, ਕਿਉਂਕਿ ਉਹ ਬੰਦ ਸੀਗਾ ਹੋਮ ਆਪਣਾ ਰੈਸਟੋਰੈਂਟ, ਉਹਦਾ ਢਾਬਾ। ਤੇ ਆਹ ਪਹਾੜ ਦੀ ਜੜ 'ਚ ਬਣਾਇਆ ਬਾਈਆਂ ਨੇ ਰੈਸਟੋਰੈਂਟ ਸੈਲਮ ਡਰਾਈਵ ਇਨ। ਇਹ ਘਰ ਵੀ ਹੈ ਮਤਲਬ, ਤੇ ਨਾਲ ਇਹਨਾਂ ਦਾ ਰੈਸਟੋਰੈਂਟ ਵੀ ਹੈ, ਹੋਟਲ ਵੀ ਹੈ, ਸਾਰਾ ਕੁਝ ਹੀ ਹੈ। ਤੇ ਨਾਲ ਇੱਧਰ ਵਹਿੰਦਾ ਹੈਗਾ ਦਰਿਆ, ਦਰਾਸ ਰਿਵਰ। ਇਹ ਹੈ ਜੀ ਦਰਾਸ ਰਿਵਰ, ਨਾਲ ਨਾਲ ਚੱਲੂਗੀ ਆਪਣੇ, ਇਹ ਪਿੱਛੋਂ ਆਈ ਹੈ ਦਰਾਸ ਦੇ ਨਾਲ ਨਾਲ ਹੋ ਕੇ ਅੱਗੇ ਜਾ ਕੇ ਇਹ ਕਾਰਗਿਲ ਦੇ ਵਿੱਚ ਇੱਕ ਦੂਜੇ ਦਰਿਆ ਦੇ ਨਾਲ ਰਲ ਜਾਂਦੀ ਹੈ। ਸੋ ਹੁਣ ਅੱਜ ਦਾ ਟਿਕਾਣਾ ਮੈਨੂੰ ਲੱਗਦਾ ਵੀ ਕਾਰਗਿਲ ਦੇ ਨੇੜੇ ਕਿਤੇ ਹੋਊਗਾ। ਸੋ ਇੱਥੋਂ ਚਾਹ ਪੀਂਦੇ ਆ। ਵਾਹਵਾ ਸਟਿੱਕਰ ਸਟੁੱਕਰ ਜਿਹੇ ਲੱਗੇ ਪਏ ਆ, ਵੇਖਦੇ ਆ ਚੱਲ ਕੇ। ਆ ਜਾਓ, ਕੀ ਮਾਹੌਲ ਬਣਦਾ ਕਰਦਾ। ਸੋਹਣਾ ਬਣਾਇਆ ਬਾਈ ਨੇ, ਬੈਠਣ ਨੂੰ ਵੀ ਜਗ੍ਹਾ ਸੋਹਣੀ ਹੈ। ਇੱਧਰ ਬੂਟੇ ਬਾਟੇ ਫੁੱਲ ਫਲ ਲਾਏ ਵੇ, ਗੁਲਦੋਦੀਆਂ, ਸੂਰਜਮੁਖੀ ਵੀ ਲਾਏ ਵੇ ਬਾਈ ਨੇ। ਤੇ ਇੱਧਰ ਸਟਿੱਕਰ ਲੱਗੇ ਹੋਏ ਆ, ਜਿਹੜੇ ਵੀ ਆਪਦਾ ਚੈਨਲ ਚਲਾਉਂਦੇ ਆ, ਰੋਡ ਬਾਈਕਰ, ਸਾਈਕਲਿਸਟ ਤੇ ਟਰੈਵਲਰ, ਉਹਨਾਂ ਨੇ ਭਰ ਛੱਡੇ ਆ। ਇਹ ਕਹਿੰਦੇ ਲਾ ਦਿਓ ਭਾਈ ਸਾਡੇ ਵੱਲੋਂ ਤਾਂ। ਸੋ ਪਿੱਛੇ ਹੁਣ ਚੱਲ, ਇੱਧਰ ਵੀ ਪਹਾੜ ਐਂ ਖੜਾ ਹੈ। ਬਾਈ ਮੈਚ ਵੇਖੀ ਜਾਂਦਾ ਮੈਨੂੰ ਲੱਗਦਾ। ਵਹਿੰਦੇ ਹੋਏ ਸਰੂ ਦਰਿਆ ਦੇ ਕੰਢੇ ਵਸਿਆ ਕਾਰਗਿਲ, ਪੁਰਾਣਾ ਪਿੰਡ, ਪਿੰਡ ਤੋਂ ਬਣਿਆ ਸ਼ਹਿਰ ਤੇ ਬਹੁਤ ਮਸ਼ਹੂਰ ਹੋਇਆ ਕਾਰਗਿਲ ਦੀ ਜੰਗ ਤੋਂ ਬਾਅਦ। ਤੇ ਇੱਧਰਲੇ ਹੱਥ ਸਾਡੇ ਹੈਗਾ ਜੀ ਪਾਕਿਸਤਾਨ ਤੇ ਆਰਨ ਵੈਲੀ ਵਾਲਾ ਹਿੱਸਾ, ਜਿਹੜਾ ਕਿ ਸਾਡਾ ਘੁੰਮਣ ਦਾ ਇਰਾਦਾ ਕੱਲ੍ਹ ਨੂੰ।
ਟੈਂਟ ਵੀ ਲਾਉਣ ਦਾ ਇਰਾਦਾ ਹੈਗਾ ਤੇ ਜੇ ਹੋਮ ਸਟੇ ਕੋਈ ਸਸਤਾ ਮਿਲ ਗਿਆ ਤਾਂ ਉਹ ਵੀ ਦੇਖਣ ਦਾ ਇਰਾਦਾ ਹੈਗਾ। ਜੇ ਹੋਮ ਸਟੇ ਹਿਸਾਬ 'ਚ ਆ ਗਿਆ ਤਾਂ ਉੱਥੇ ਰਵਾਂਗੇ, ਨਹੀਂ ਫਿਰ ਗਾਂਹ ਜਾ ਕੇ ਕਿਤੇ ਨਾ ਕਿਤੇ ਟੈਂਟ ਲਾ ਲਾਂਗੇ। ਤੇ ਨਾਲ ਹੀ ਜਿਹੜਾ ਹੈਗਾ ਸ਼ੇਰ ਬੱਗੇ ਨੂੰ ਧਵਾਉਣਾ ਵੀ ਆ, ਬਾਹਲਾ ਲਿਬੜਿਆ ਪਿਆ ਵਿਚਾਰਾ। ਕਹੂਗਾ ਵੀ ਆਪ ਤਾਂ ਤੁਸੀਂ ਨਹਾ ਧੋ ਲੈਂਦੇ ਹੋ ਯਾਰ, ਕੱਪੜੇ ਬਦਲ ਲੈਂਦੇ ਹੋ, ਤੇ ਮੈਨੂੰ ਤੁਸੀਂ ਉਦੋਂ ਦਾ ਹੀ ਨਹੀਂ ਗਿੱਚ ਕਰੀ ਬੈਠੇ ਹੋ। ਤੇ ਚੇਨ ਵੀ ਇਹਦੀ ਹੈਗੀ ਆ ਲਿਊਬ ਕਰਨ ਵਾਲੀ ਹੈ। ਫਿਰ ਦੇਖਦੇ ਹਾਂ ਕੀ ਬਣਦਾ ਕੀ। ਕਾਰਗਿਲ ਦੇ ਵਿੱਚ ਕਮਰਾ ਆਪਾਂ ਉੱਥੇ ਪੁਰਾਣੇ ਰਾਇਲ ਹੋਟਲ ਦੇ ਵਿੱਚ ਲੈ ਕੇ ਸਰਵਿਸ ਸਟੇਸ਼ਨ ਤੇ ਪਹੁੰਚ ਗਏ ਹਾਂ। ਇੱਥੇ ਬਾਈ ਨੇ ਹੁਣ ਧਾਰਾਂ ਮਾਰਨੀਆਂ ਆਪਣੇ ਮੋਟਰਸਾਈਕਲ ਤੇ। ਸੋ ਇਹ ਵੀ ਬਾਹਲਾ ਲਿਬੜਿਆ ਪਿਆ ਸੀ, ਗੰਦਾ ਹੋਇਆ ਪਿਆ ਸੀ, ਤੇ ਹੁਣ ਇਹਦੇ ਤੇ ਮਾੜਾ ਜਿਹਾ ਪਾਣੀ ਮਿਲਾਉਣ ਲੱਗੇ ਹਾਂ। ਚੋਬਰ ਇਹ ਵੀ ਅੱਜ ਕਹਿੰਦਾ ਨਹਾ ਕੇ ਜਾਊਂ, ਆਰੀਅਨ ਵੈਲੀ ਵਿੱਚ ਕਹਿੰਦਾ ਨਹਾ ਕੇ ਜਾਊਂ, ਮੈਂ ਵੀ ਵੇਖੂੰ ਕਹਿੰਦਾ ਕਿਹੜੇ ਆਰੀਅਨ ਆ ਉੱਥੇ। ਸ਼ਹਿਰ ਕਾਰਗਿਲ ਦੀਆਂ ਜਗਦੀਆਂ ਲਾਈਟਾਂ ਤੇ ਲਾਈਟਾਂ ਦੇ ਵਿੱਚ ਵਗਦੀ ਲੇਹ ਕਾਰਗਿਲ ਰੋਡ। ਉੱਥੇ ਆਪਾਂ ਕਮਰਾ ਲਿਆ ਜਿੱਥੇ ਪਿਛਲੇ ਸਾਲ ਲਿਆ ਸੀ, ਉਹੀ ਬਾਲਕੋਨੀ ਜਿਹੜੀ ਪਿਛਲੇ ਸਾਲ ਸੀਗੀ। ਤੇ ਇੱਕ ਗੱਲ ਹੋਰ ਦੱਸ ਦਈਏ, ਪਿੱਛੇ ਮੈਨੂੰ ਹੁਣੇ ਮੈਨੂੰ ਯਾਦ ਆਇਆ, ਜਿੱਥੇ ਮੋਟਰਸਾਈਕਲ ਧੋਇਆ ਸੀ ਉਹਨਾਂ ਬਾਈਆਂ ਨੇ ਦੱਸਿਆ ਵੀ ਪਾਣੀ ਬਹੁਤ ਆ ਗਿਆ ਸੀ, ਮਤਲਬ ਬੱਦਲ ਫਟ ਗਿਆ ਸੀ ਇੱਥੇ ਇਸ ਰੋਡ ਤੇ। ਅੱਗੇ ਅੱਗੇ ਵੀ ਕਹਿੰਦੇ ਪਾਣੀ ਦੀ ਸਮੱਸਿਆ ਹੈਗੀ ਆ, ਧਿਆਨ ਨਾਲ ਜਾਇਓ। ਉਹਨਾਂ ਨੇ ਸਾਨੂੰ ਅਗਾਹ ਕਰਤਾ ਪਹਿਲਾਂ ਹੀ। ਤੇ ਸਮਾਨ ਅਸੀਂ ਲਾਹ ਲਿਆ ਸੀ, ਰੋਟੀ ਪਾਣੀ ਹੁਣ ਬਾਈ ਦੇ ਕੇ ਜਾਊਗਾ ਸਾਨੂੰ। ਆਹ ਸਾਡਾ ਕਮਰਾ ਹੈ ਜੀ, ਤੇ ਇਸ ਕਮਰੇ ਦੇ ਵਿੱਚ ਖਿਲਾਰਿਆ ਹੋਇਆ ਸਾਡਾ ਸਮਾਨ, ਖਿਲਾਰੇ ਹੋਏ ਸਮਾਨ ਦੇ ਨਾਲ ਬੈੱਡ ਤੇ ਪਿਆ ਬਾਵਾ। ਬਾਬਾ ਜੀ, ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ ਬਈ, ਇਧਰਲੇ ਪਾਸੇ ਸਮਾਨ ਦੇ ਵਿੱਚ ਖਿਲਰਿਆ ਪਿਆ ਨਾਲ ਆਪਣਾ ਟੈਂਟ।
ਹਾਂ, ਇਹ ਜ਼ਰੂਰੀ ਹੈ।
ਟੈਂਟ ਹੈ, ਇਹ ਆਪਾਂ ਬਈ ਤਾਂ ਨਹੀਂ ਲਾਉਂਦੇ ਕਿਉਂਕਿ ਆਪਾਂ ਨੂੰ ਬਾਈ ਹੋਰਾਂ ਨੂੰ ਜਾਣਦੇ ਕਰਕੇ ਤੁਹਾਨੂੰ ਵਾਜਬ ਰੇਟ ਤੇ ਆਪਾਂ ਨੂੰ ਕਮਰਾ ਮਿਲ ਗਿਆ ਸੀ।
ਹਾਂਜੀ।
ਤੇ ਰੋਟੀ ਪਾਣੀ ਖਾਂਦੇ ਨੂੰ ਤਾਂ ਵੀ ਓਨੇ ਕੁ ਪੈਸੇ ਲੱਗ ਹੀ ਜਾਂਦੇ ਆ। ਇਹਦੇ ਵਿੱਚ ਸਾਰਾ ਕੁਝ ਕਰਕੇ ਆਪਾਂ ਤਾਂ ਹੀ ਆਪਾਂ ਟੈਂਟ ਅੱਜ ਲਾਇਆ ਨਹੀਂ, ਅੱਗੇ ਤੋਂ ਆਪਾਂ ਬਸ ਟੈਂਟ ਹੀ ਲਾਇਆ ਕਰਾਂਗੇ।
ਅੱਗੇ ਤੋਂ ਬਾਈ ਜੀ ਆਪਸ਼ਨ ਹੀ ਰੱਖਣੀ ਆਪਾਂ, ਕਿਉਂਕਿ ਜਦੋਂ ਆਪਾਂ ਨੂੰ ਮਿਲੇ ਨਾ ਕੁਝ, ਫਿਰ ਉੱਥੇ ਟੈਂਟ ਹੀ ਤੰਬੂ ਹੀ ਗੱਡਣੇ ਪੈਣੇ ਆ।
ਬਿਲਕੁਲ।
ਸੋ ਐਵੇਂ ਭਾਰ ਚੱਕਣ ਦਾ ਕੋਈ ਫਾਇਦਾ ਨਹੀਂ। ਸੋ ਟੈਂਟ ਦੀ ਅਗਵਾਈ, ਯੋਗ ਅਗਵਾਈ ਬਾਵਾ ਹੀ ਕਰੂਗਾ, ਕਿਉਂਕਿ ਮੇਰਾ ਤਜਰਬਾ ਨਹੀਂ ਹੈਗਾ ਇਹ 'ਚ। ਬਾਵੇ ਨੇ ਪਹਿਲਾਂ ਲਾਏ ਆ, ਉਹਦਾ ਤਜਰਬਾ ਉਹਨਾਂ ਕੁ ਹੈਗਾ, ਉਹ ਵਰਤਾਂਗੇ। ਤੇ ਹੁਣ ਇਹ ਤੋਂ ਬਾਅਦ ਰੋਟੀ ਛਕਦੇ ਆ ਤੇ ਰੋਟੀ ਛਕ ਕੇ ਹੁੰਦੇ ਆ ਲੰਮ ਲੇਟ। ਅੱਜ ਦਾ ਆਪਣਾ ਸਫ਼ਰ ਜੋਜਿਲਾ ਦਰਰੇ ਦਾ ਤੇ ਕੱਕੇ ਕੱਕੇ ਪਹਾੜਾਂ ਦਾ ਕਾਰਗਿਲ ਆ ਕੇ ਸਮਾਪਤ ਹੁੰਦਾ ਹੈ। ਸੋ ਇਸ ਤੋਂ ਅੱਗੇ ਕੱਲ੍ਹ ਆਪਾਂ LOC Kargil, ਹੁੰਡਰਮਾਨ 1971 ਦੀ ਜੰਗ 'ਚ ਉਜੜਿਆ ਹੋਇਆ ਪਿੰਡ, ਤੇ ਉਸ ਤੋਂ ਬਾਅਦ ਆਰੀਅਨ ਵੈਲੀ, ਪੁਰਾਣੇ ਆਰੀਅਨ ਦੇ ਪਿੰਡ, ਉਹ ਦੇਖਣ ਜਾਵਾਂਗੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ ਤੇ ਚੈਨਲ ਨੂੰ ਅੱਗੇ ਸਬਸਕ੍ਰਾਈਬ ਕਰਨ ਲਈ ਸ਼ੇਅਰ ਕਰਿਓ। ਸੋ ਇਸੇ ਤਰ੍ਹਾਂ ਪਿਆਰ ਸਤਿਕਾਰ ਦਿੰਦੇ ਰਹੋ ਤੇ ਜੁੜੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ ਜੀ।